ਆ ਹੁਣ ਤੁਸੀਂ ਕੁੜਤਾ ਪਜਾਮਾ ਦੇਖ ਲਓ, ਜਿਹੜਾ ਬਾਜ਼ਾਰ 'ਚ ਮਿਲਦਾ 2200 ਰੁਪਏ ਦਾ, ਸਾਡੇ ਕੋਲ ਆ ਜਾਓ, 2200 ਰੁਪਏ ਵਾਲਾ ਕੁੜਤਾ ਪਜਾਮਾ ਸਿਰਫ 895 'ਚ ਦੇ ਦਿਆਂਗੇ। ਸਿਲਾਈ ਜਿੱਦਾਂ ਦੀ ਮਰਜ਼ੀ ਕਰਾ ਲਿਓ, ਦੋ ਜੇਬਾਂ ਲਵਾ ਲਿਓ, ਇੱਕ ਲਵਾ ਲਿਓ, ਕਾਲਰ ਵਾਲਾ ਬਣਾ ਲਓ, ਬਿਨਾਂ ਕਾਲਰ ਤੋਂ ਬਣਾ ਲਓ, ਭਾਵੇਂ ਅੱਧੀਆਂ ਬਾਹਾਂ ਵਾਲਾ ਬਣਾ ਲਓ। ਬਾਜ਼ਾਰ 'ਚ ਚੱਲ ਜਾਓ, 2 ਪੀਸ ਕੋਟ ਪੈਂਟ ਦਾ ਰੇਟ ਪੁੱਛੋ, 10,000 ਰੁਪਏ ਤੋਂ ਘੱਟ ਕਿਸੇ ਨੇ 2 ਪੀਸ ਕੋਟ ਪੈਂਟ ਸਾਨੂੰ ਨਹੀਂ ਦੇਣਾ। ਸਾਡੇ ਕੋਲੋਂ 10,000 ਵਾਲਾ ਕੋਟ ਪੈਂਟ ਸਿਰਫ 2995 ਚ ਲੈ ਜਾਓ। 3 ਪੀਸ ਕੋਟ ਪੈਂਟ ਆ, ਕੋਈ 15,000 ਮੰਗਦਾ, ਕੋਈ 16,000 ਮੰਗਦਾ, ਸਾਡੇ ਕੋਲ ਆ ਜਾਓ, 15,000 ਵਾਲਾ 3 ਪੀਸ ਕੋਟ ਪੈਂਟ ਸਿਰਫ 3760 ਚ ਲੈ ਜਾਓ। ਇਦਾਂ ਦੇ ਡਿਜ਼ਾਈਨਰ ਪੀਸ ਵੀ ਤੁਹਾਨੂੰ ਅਸੀਂ ਦੇ ਦਿਆਂਗੇ। ਆਹ ਸ਼ੇਰਵਾਨੀ ਚੈੱਕ ਕਰ ਲਓ, 15,000, 14,000, 16,000, ਸਾਡੇ ਕੋਲ ਆ ਜਾਓ, ਸ਼ੇਰਵਾਨੀ ਸਿਰਫ 6500 ਰੁਪਏ ਚ ਸਿਲਾਈ ਕਰਕੇ ਤੁਹਾਡੇ ਨਾਪ ਦੀ ਦੇ ਦਿਆਂਗੇ।
ਵਧੀਆ ਤੋਂ ਵਧੀਆ ਕੱਪੜਾ ਸਾਡੇ ਕੋਲ ਹਰ ਚੀਜ਼ ਅਵੇਲੇਬਲ ਹੈ। ਜਿਹੜਾ ਬਾਜ਼ਾਰਾਂ ਦੇ ਵਿੱਚ 2500, 3000 ਦੇ ਵਿੱਚ ਕੁੜਤਾ ਪਜਾਮਾ ਮਿਲਿਆ, ਆਪਾਂ ਤੁਹਾਨੂੰ 1500 ਰੁਪਏ ਦੇ ਵਿੱਚ ਕੁੜਤਾ ਪਜਾਮਾ ਦੇ ਦੇਣਾ ਹੈਗਾ ਵਾ।
ਤੁਹਾਨੂੰ ਇੱਥੇ ਆਉਣ ਦਾ ਫਾਇਦਾ ਪਤਾ ਕੀ ਆ? ਤੁਹਾਡੀ ਪਾਕਟ ਫਰੈਂਡਲੀ ਸਟੋਰ ਆ। ਇੱਥੇ 895 ਤੋਂ ਕੁੜਤਾ ਪਜਾਮਾ ਸ਼ੁਰੂ ਹੋ ਗਿਆ, 1200, 1500, 2000, 2500, ਮਤਲਬ ਜਿਹੜੇ 5-5000 ਦੇ ਕੁੜਤੇ ਪਜਾਮੇ ਬਾਜ਼ਾਰ 'ਚ ਰਹਿੰਦੇ, ਇੱਥੇ 2-2000 'ਚ। ਆਹ ਸ਼ਰਟਾਂ ਚੈੱਕ ਕਰ ਲਓ, ਆਹ ਦੇਖੋ ਪ੍ਰਿੰਟ ਦੇ ਵਿੱਚ ਸ਼ਰਟਾਂ ਸਾਡੇ ਕੋਲ ਕਾਫੀ ਆ, ਡੱਬੀਆਂ ਵਾਲੀਆਂ ਹੈਗੀਆਂ, ਲਾਈਨਿੰਗ ਵਾਲੀਆਂ ਹੈਗੀਆਂ। ਤੁਸੀਂ ਬੈਂਕ 'ਚ ਕੰਮ ਕਰਦੇ ਹੋ, ਕਿਸੇ ਆਫਿਸ 'ਚ ਕੰਮ ਕਰਦੇ ਹੋ, ਮਤਲਬ 300-350 ਤੋਂ ਸਾਡੇ ਕੋਲ ਸ਼ਰਟ ਸ਼ੁਰੂ ਆ, ਉਦੋਂ ਉੱਪਰਲੀ ਰੇਂਜ ਜਿੱਦਾਂ ਦੀ ਤੁਸੀਂ ਲੈਣੀ ਆ ਲੈ ਕੇ ਜਾ ਸਕਦੇ ਆ। ਪੂਰੇ ਵਰਲਡ ਦਾ ਸਭ ਤੋਂ ਵੱਡਾ ਬ੍ਰਾਂਡ ਆ ਪੱਗਾਂ ਦਾ, Matu Shree Dastar, ਅਸਲ ਰੰਗ ਸਦਾਈ ਦੇ। ਸਾਡੇ ਕੋਲ ਪੱਗਾਂ ਦੇ ਵਿੱਚ 550 ਤੋਂ ਵੱਧ ਰੰਗ ਆ। ਰੰਗ ਫੇਟ ਹੋ ਜਾਵੇ, ਡੱਬ ਪੈ ਜਾਵੇ, ਝਿੜਕ ਆ ਜਾਵੇ, 3 ਮਹੀਨੇ ਦੇ ਅੰਦਰ ਤੁਸੀਂ ਬਦਲ ਕੇ ਲੈ ਜਾਓ। ਓਏ ਹੋਏ ਹੋਏ, ਲਓ ਵੀ ਅੱਜ ਦਾ ਪੰਜਾਬ ਦੇ ਮੁੰਡਿਆਂ ਨੂੰ ਆਪਾਂ ਖੁਸ਼ ਕਰ ਦਿਆਂਗੇ। ਜਿਹੜੀਆਂ ਬਾਜ਼ਾਰਾਂ 'ਚ ਤੁਹਾਡੀਆਂ ਹੁੰਦੀਆਂ ਲੁੱਟਾਂ, ਉਹ ਵੀ ਬੰਦ ਕਰ ਦਿਆਂਗੇ। ਆਹ ਹੁਣ ਤੁਸੀਂ ਕੁੜਤਾ ਪਜਾਮਾ ਦੇਖ ਲਓ, ਜਿਹੜਾ ਬਾਜ਼ਾਰ 'ਚ ਮਿਲਦਾ 2200 ਰੁਪਏ ਦਾ, ਸਾਡੇ ਕੋਲ ਆ ਜਾਓ, 2200 ਰੁਪਏ ਵਾਲਾ ਕੁੜਤਾ ਪਜਾਮਾ ਸਿਰਫ 895 'ਚ ਦੇ ਦਿਆਂਗੇ। ਸਿਲਾਈ ਜਿੱਦਾਂ ਦੀ ਮਰਜ਼ੀ ਕਰਾ ਲਿਓ, ਦੋ ਜੇਬਾਂ ਲਵਾ ਲਿਓ, ਇੱਕ ਲਵਾ ਲਿਓ, ਕਾਲਰ ਵਾਲਾ ਬਣਾ ਲਓ, ਬਿਨਾਂ ਕਾਲਰ ਤੋਂ ਬਣਾ ਲਓ, ਭਾਵੇਂ ਅੱਧੀਆਂ ਬਾਹਾਂ ਵਾਲਾ ਬਣਾ ਲਓ। ਚੈਲੰਜ ਇਸ ਗੱਲ ਦਾ, ਬਾਜ਼ਾਰ 'ਚ 800-900 ਰੁਪਈਆ ਇਕੱਲੀ ਸਿਲਾਈ ਚੱਲਦੀ ਆ, ਅਸੀਂ ਸਿਲਾਈ ਦੇ ਰੇਟ ਤੇ ਤੁਹਾਨੂੰ ਕੁੜਤਾ ਪਜਾਮਾ ਬਣਾ ਕੇ ਦੇ ਦਿਆਂਗੇ। ਰੰਗ ਜਿਹੜਾ ਮਰਜ਼ੀ ਲੈ ਲਓ। ਬਾਜ਼ਾਰ 'ਚ ਚੱਲ ਜਾਓ, 2 ਪੀਸ ਕੋਟ ਪੈਂਟ ਦਾ ਰੇਟ ਪੁੱਛੋ, 10,000 ਰੁਪਏ ਤੋਂ ਘੱਟ ਕਿਸੇ ਨੇ 2 ਪੀਸ ਕੋਟ ਪੈਂਟ ਸਾਨੂੰ ਨਹੀਂ ਦੇਣਾ। ਸਾਡੇ ਕੋਲੋਂ 10,000 ਵਾਲਾ ਕੋਟ ਪੈਂਟ ਸਿਰਫ 2995 ਚ ਲੈ ਜਾਓ, ਸਿਲਾਈ ਕਰਕੇ ਦਵਾਂਗੇ। ਬਾਜ਼ਾਰ 'ਚ ਇਹਦੀ ਸਿਲਾਈ 4000 ਰੁਪਈਆ, ਪਰ ਅਸੀਂ 2995 ਚ ਸਿਲਾਈ ਕਰਕੇ ਕੱਪੜਾ ਵੀ ਦੇ ਕੇ ਤੁਹਾਨੂੰ ਰੰਗ ਪਸੰਦ ਦਾ ਦੇ ਕੇ ਸਿਲਾ ਕੇ ਦੇ ਦਿਆਂਗੇ। ਆਹ ਜਿਹੜਾ ਕੋਟ ਪੈਂਟ ਆ, 3 ਪੀਸ ਕੋਟ ਪੈਂਟ ਆ, ਕੋਈ 15,000 ਮੰਗਦਾ, ਕੋਈ 16,000 ਮੰਗਦਾ, ਸਾਡੇ ਕੋਲ ਆ ਜਾਓ, 15,000 ਵਾਲਾ 3 ਪੀਸ ਕੋਟ ਪੈਂਟ ਸਿਰਫ 3760 ਚ ਲੈ ਜਾਓ। ਬਹੁਤ ਇਹਦੇ ਚ ਰੰਗ ਮਿਲ ਜਾਣੇ ਆ। ਆਹ ਦੇਖੋ ਬਈ, ਜਿਹੜਾ ਸ਼ਾਹੀ ਲੋਕ ਆ, ਜਿਹੜੇ ਕਹਿੰਦੇ ਵੀ ਸਵਾਦ ਆ ਜਿਹੜਾ ਕੱਪੜਾ ਪਾਈਏ ਆਪਾਂ, ਉੱਤੋਂ ਜੋਧਪੁਰੀਓਂ ਥੱਲਿਓਂ ਲੌਂਗ ਕੋਟ, ਫਿਲਮਾਂ ਦੇ ਵਿੱਚ ਪਾ ਕੇ ਤੁਸੀਂ ਵੱਡੇ ਵੱਡੇ ਐਕਟਰਾਂ ਦੇ ਪਾਏ ਦੇਖਦੇ ਹੋ। ਇਹਦੇ ਵਿੱਚ ਜਦੋਂ ਤੁਸੀਂ ਆਉਣਾ ਹਨਾ, ਰੇਟ ਦੱਸਾਂਗੇ, ਰੇਟ ਬਾਹ ਕਮਾ ਲਿਆ। ਇਦਾਂ ਦੇ ਡਿਜ਼ਾਈਨਰ ਪੀਸ ਵੀ ਤੁਹਾਨੂੰ ਅਸੀਂ ਦੇ ਦਿਆਂਗੇ। ਆਹ ਸ਼ੇਰਵਾਨੀ ਚੈੱਕ ਕਰ ਲਓ, 15,000, 14,000, 16,000, ਸਾਡੇ ਕੋਲ ਆ ਜਾਓ, ਸ਼ੇਰਵਾਨੀ ਸਿਰਫ 6500 ਰੁਪਏ 'ਚ ਸਿਲਾਈ ਕਰਕੇ ਤੁਹਾਡੇ ਨਾਪ ਦੀ ਦੇ ਦਿਆਂਗੇ। ਹੁਣ ਕੁੜਤੇ ਪਜਾਮੇ 'ਚ ਦੇਖੋ, ਰੰਗ ਹੀ ਬਹੁਤ ਇਹਨਾਂ ਕੋਲ, ਵਾਈਟ, ਬਲੈਕ, ਸਾਰਾ ਕੁਝ ਹੈਗਾ। ਬਾਈ ਜੀ, ਆਫਰ ਕਿਹੜੀ ਚੱਲਦੀ ਕੁੜਤੇ ਪਜਾਮੇ ਦੱਸੋ, ਮੁੰਡੇ ਖੁਸ਼ ਹੋਣੇ ਚਾਹੀਦੇ ਆ।
ਭਾਜੀ, ਮੁੰਡੇ ਖੁਸ਼ ਕਰਨ ਵਾਸਤੇ ਹੀ ਅਸੀਂ ਇਹ ਆਫਰ ਚਲਾਈ ਹੈ, ਕਿਉਂਕਿ ਇਹ ਜਿਹੜੀ ਆਫਰ ਇੱਕ ਸੀਮਤ ਸਮੇਂ ਤੱਕ ਹੀ, ਮੁੰਡਿਆਂ ਦੇ ਡਿਮਾਂਡ ਦੇ ਉੱਤੇ ਹੀ ਅਸੀਂ ਇਹ ਆਫਰ ਦੁਬਾਰਾ ਚਲਾਈ ਹੈ। ਉਹ ਬਕਾਇਦਾ ਕਹਿੰਦੇ ਆ ਕਿ ਭਾਜੀ, ਲੇਡੀਜ਼ ਸੂਟਾਂ ਦੇ ਤੁਸੀਂ ਬੜੀ ਬੜੀ ਭਾਰੀ ਭਾਰੀ ਛੂਟ ਰੱਖੀ ਏ, ਇਹ ਸਾਡੇ ਵਾਸਤੇ ਹੀ ਦਾ। ਇਸ ਕਰਕੇ ਉਹਨਾਂ ਨੂੰ ਮੁੱਖ ਰੱਖਦੇ ਆ ਆਪਾਂ ਉਹਨਾਂ ਵਾਸਤੇ ਵੀ ਇਹ ਆਫਰ ਦੁਬਾਰਾ ਚਲਾਈਏ। ਜਿਹੜਾ ਬਾਜ਼ਾਰਾਂ ਦੇ ਵਿੱਚ 7-700, 8-800 ਰੁਪਇਆ ਸਵਾਈ ਲੈ ਰਹੇ ਨੇ, ਆਪਾਂ ਤੁਹਾਨੂੰ 895 ਰੁਪਏ ਦੇ ਵਿੱਚ ਪੂਰਾ ਕੁੜਤਾ ਪਜਾਮਾ ਤਿਆਰ ਕਰਕੇ ਦੇਵਾਂਗੇ, ਕੱਪੜੇ ਸਮੇਤ, ਕੱਪੜੇ ਸਮੇਤ।
ਬਾਈ ਜੀ, ਇੱਕ ਗੱਲ ਦੱਸੋ, ਇਹ 1500 1600 ਤੋਂ ਘੱਟ ਕੱਲਾ ਬਾਜ਼ਾਰ 'ਚ ਕੱਪੜਾ ਨਹੀਂ ਮਿਲਦਾ। ਕੱਪੜਾ ਕੱਲਾ ਕਿੰਨੇ ਦਾ ਤੇ ਸਮਾਈ ਕਿੰਨੀ ਆ, ਆਫਰ ਕੀ ਉਹ ਸਮਝਾਓ।
ਦੇਖੋ ਜੀ, ਕੱਪੜਾ ਹੈਗਾ ਜੇ ਪੂਰਾ, ਜਿਸ ਤਰ੍ਹਾਂ ਤੁਸੀਂ ਮੰਨ ਲਓ 700 ਰੁਪਏ ਦਾ ਤੁਹਾਨੂੰ ਕੁੜਤਾ, 195 ਰੁਪਏ ਤੁਸੀਂ ਸਿਰਫ ਸਾਨੂੰ ਸਿਲਾਈ ਦੇਣੀ ਹੈ, ਅਸੀਂ ਤੁਹਾਨੂੰ ਕੁੜਤਾ ਪਜਾਮਾ ਤਿਆਰ ਕਰਕੇ ਦੇਣਾ। ਤੁਸੀਂ ਲਵਾ ਲਓ ਇੱਕ ਜੇਬ, ਤੁਸੀਂ ਲਵਾ ਲਓ ਦੋ ਜੇਬਾਂ, 895 ਦੇ ਵਿੱਚ ਤੁਹਾਨੂੰ ਤਿਆਰ ਕਰਕੇ ਕੁੜਤਾ ਪਜਾਮਾ। ਇਹਦੇ ਵਿੱਚ ਰੰਗ ਵੀ ਬਹੁਤ ਜ਼ਿਆਦਾ ਹੈਗੇ ਨੇ।
ਦੇਖੋ ਜੀ, ਆਹ ਤਾਂ ਕਮਾਲ ਦੀ ਆਫਰ ਆ, ਸਮਝ ਲਓ। ਬਾਜ਼ਾਰ 'ਚ 1500 ਰੁਪਏ ਦਾ ਇਹ ਕੁੜਤੇ ਪਜਾਮੇ ਦਾ ਕੱਪੜਾ, ਅਸੀਂ 1500 ਵਾਲਾ ਕੁੜਤਾ ਪਜਾਮੇ ਦਾ ਕੱਪੜਾ ਦਵਾਂਗੇ 700 'ਚ ਤੇ 195 ਲੈ ਕੇ ਸਿਲਾਈ ਕਰਕੇ 895 ਦੇ ਦਾਂਗੇ। ਸਿਰਫ 195 ਰੁਪਏ ਕੁੜਤੇ ਪਜਾਮੇ ਦੀ ਸਿਲਾਈ ਹੈਗੀ। ਸਿਰਫ ਇਸ ਦੀ ਆ ਡੀਲ, ਇਹ ਸਿਰਫ ਇਸ ਕੱਪੜੇ ਦੇ ਆਫਰ ਹੈਗੀ ਆ। ਬਾਕੀ ਤੁਸੀਂ ਇਹਦੋਂ ਉੱਪਰਲੀ ਬਾਈ ਜੀ ਵੈਰਾਈਟੀ ਦਿਖਾ ਦਿਓ, ਕਿਹੜੀ ਕਿਹੜੀ ਜੇ ਕੋਈ ਸ਼ੌਕੀਨ ਆ।
ਆਓ ਤੁਹਾਨੂੰ ਉਹ ਵੀ ਦਿਖਾ ਦਈਏ। ਇਸ ਤੋਂ ਇਲਾਵਾ ਕੁੜਤੇ ਪਜਾਮੇ ਕੋਈ ਜਿਸ ਤਰ੍ਹਾਂ ਮਰਜ਼ੀ, ਕੋਈ ਮੇਰਾ ਭਰਾ ਕਹਿੰਦਾ ਵਧੀਆ ਤੋਂ ਵਧੀਆ ਕੱਪੜਾ, ਸਾਡੇ ਕੋਲ ਹਰ ਚੀਜ਼ ਅਵੇਲੇਬਲ ਹੈ। ਜਿਹੜਾ ਬਾਜ਼ਾਰਾਂ ਦੇ ਵਿੱਚ 2500, 3000 ਦੇ ਵਿੱਚ ਕੁੜਤਾ ਪਜਾਮਾ ਮਿਲਿਆ, ਆਪਾਂ ਤੁਹਾਨੂੰ 1500 ਰੁਪਏ ਦੇ ਵਿੱਚ ਕੁੜਤਾ ਪਜਾਮਾ ਦੇ ਦੇਣਾ ਹੈਗਾ ਵਾ।
ਆਹ ਦੇਖੋ, ਬਲੈਕ ਕਲਰ ਤੁਸੀਂ ਚੈੱਕ ਕਰ ਲਓ। ਬਲੈਕ ਦੇ ਵਿੱਚ ਵੀ ਸਾਡੇ ਕੋਲ ਤੁਸੀਂ 900 ਦਾ, 1000 ਦਾ, 1500, 2000 ਦਾ ਲੈ ਜਾਓ। ਆਹ ਵਾਈਟ ਰੰਗ ਦੇਖੋ। ਤੁਹਾਨੂੰ ਇੱਥੇ ਆਉਣ ਦਾ ਫਾਇਦਾ ਪਤਾ ਕੀ ਆ? ਤੁਹਾਡੀ ਪਾਕਟ ਫਰੈਂਡਲੀ ਸਟੋਰ ਆ। ਇੱਥੇ 895 ਤੋਂ ਕੁੜਤਾ ਪਜਾਮਾ ਸ਼ੁਰੂ ਹੋ ਗਿਆ, 1200, 1500, 2000, 2500, ਮਤਲਬ ਜਿਹੜੇ 5-5000 ਦੇ ਕੁੜਤੇ ਪਜਾਮੇ ਬਾਜ਼ਾਰ 'ਚ ਲੈਂਦੇ, ਇੱਥੇ 2-2000 'ਚ। ਆਹ ਦੇਖੋ ਕਿੰਨੇ ਥਾਨ ਆ ਵਾਈਟ ਰੰਗ 'ਚ। ਜਿਹੜੇ ਪਿੰਡਾਂ ਦੇ ਪੰਚ, ਸਰਪੰਚ, ਲੰਬੜਦਾਰ ਜਾਂ ਜਿਹੜੇ ਚੜ੍ਹਦੇ ਉਮਰ ਵਾਲੇ ਮੁੰਡੇ ਸ਼ੌਕੀਨ ਆ ਕੁੜਤੇ ਪਜਾਮੇ ਪਾਉਣ ਦੇ, ਲੈ ਜਾਓ। ਬਹੁਤ ਸਾਰੀਆਂ ਵੈਰਾਈਟੀਆਂ, ਕੁਆਲਿਟੀਆਂ ਸਾਡੇ ਕੋਲ ਆ ਚੁੱਕੀਆਂ। ਬਾਈ ਜੀ, ਸਾਰਾ ਬਾਜ਼ਾਰ ਤੁਸੀਂ ਹਿਲਾਤਾ। ਬਾਜ਼ਾਰ 'ਚ ਕੱਲੀ ਸਿਲਾਈ 4000 ਰੁਪਏ ਚੱਲਦੀ ਆ, ਤੁਸੀਂ ਵੱਡੇ ਅੱਖਰਾਂ 'ਚ ਲਿਖ ਕੇ ਲਾਤਾ 2995 ਚ, ਕਹਿੰਦੇ ਲੈ ਜਾਓ ਕੋਟ ਪੈਂਟ, ਉਹ ਵੀ ਸਿਲਾਈ ਕਰਕੇ, ਕੱਪੜਾ ਵੀ ਦੇ ਰਹੇ ਹੋ। ਸਿਹਤ ਤੇ ਦਿਮਾਗ ਠੀਕ ਆ ਤੁਹਾਡਾ?
ਬਿਲਕੁਲ ਸਾਡਾ ਦਿਮਾਗ ਸਹੀ, ਅਸੀਂ ਇਸੇ ਕਰਕੇ ਲੈ, ਕਿਉਂਕਿ ਸਾਡਾ ਆਪਣਾ ਹੀ ਮਟੀਰੀਅਲ ਹੈਗਾ। ਇਸ ਕਰਕੇ ਬਾਜ਼ਾਰਾਂ ਦੇ ਵਿੱਚ ਜਿਹੜਾ 4-4, 5-5 ਹਜ਼ਾਰ ਰੁਪਈਆ ਸਿਲਾਈ, ਅਸੀਂ 2995 ਦੇ ਵਿੱਚ 2 ਪੀਸ ਕੋਟ ਪੈਂਟ ਤਿਆਰ ਕਰਨਾ। ਇਹਦੇ ਵਿੱਚ ਤੁਸੀਂ ਬਾਸਕਟ 3 ਪੀਸ ਬਣਾ 3760, 3760 ਦੇ ਵਿੱਚ 3 ਪੀਸ ਕੋਟ ਪੈਂਟ ਤਿਆਰ ਕਰਕੇ ਦਵਾਂਗੇ।
ਅੱਛਾ, ਮੈਨੂੰ ਇਹ ਦੱਸੋ, 2995 ਵੀ ਹੋ ਗਿਆ, 3760 ਵੀ ਹੋ ਗਿਆ। ਕੋਈ ਸ਼ੌਕੀਨ ਤੁਹਾਡੇ ਵਰਗਾ ਸੋਹਣਾ ਮੁੰਡਾ ਵੀ ਹੋਣਾ, ਫੋਰਚੂਨਰ ਵਾਲੇ ਹੋਣੇ ਆ, ਉਹਨਾਂ ਨੇ ਕਹਿਣਾ ਸਾਨੂੰ ਤਾਂ ਥੋੜੇ ਜਿਹੇ ਹੋਰ ਹੈਵੀ ਚਾਹੀਦੇ ਆ, ਉੱਪਰਲੀ ਰੇਂਜ ਹੈਗੀ ਆ।
ਬਾਊ ਜੀ, ਇਸ ਤੋਂ ਇਲਾਵਾ ਉੱਪਰਲੀ ਰੇਂਜ ਦੇ ਵਿੱਚ ਸਾਡੇ ਕੋਲ ਢੇਰ ਲੱਗੇ ਹੋਏ ਨੇ। ਜਿਸ ਤਰ੍ਹਾਂ ਦਾ ਮਰਜ਼ੀ ਕੱਪੜਾ ਕਹਿ ਲਓ, ਜਿਸ ਤਰ੍ਹਾਂ ਦੀ ਮਰਜ਼ੀ ਵੈਰਾਈਟੀ ਕਹਿ ਲਓ, ਜਿਹੜਾ ਮਰਜ਼ੀ ਰੰਗ ਕਹਿ ਲਓ, ਹਰ ਰੰਗ ਹਰ ਕੱਪੜਾ ਅਵੇਲੇਬਲ Matu Shree Dastar Qadian ਦੇ। ਇਸ ਤੋਂ ਬਾਅਦ ਸ਼ੇਰਵਾਨੀਆਂ ਦੇ ਦੇਖੋ, ਸ਼ੇਰਵਾਨੀਆਂ ਦੇ ਵਿੱਚ ਵੀ ਤੁਹਾਨੂੰ ਹੈਰਾਨ ਕਰਨ ਵਾਲੀਆਂ ਚੀਜ਼ਾਂ ਦੋਗੇ। ਜਿਹੜਾ ਸ਼ੇਰਵਾਨੀਆਂ ਦੇ ਬਾਰੇ ਕੋਈ 15,000, ਕੋਈ 20,000 ਰੁਪਏ ਦਾ, ਅਸੀਂ 6500 ਦੇ ਵਿੱਚ ਕੱਪੜੇ ਸੇ ਤਿਆਰ ਕਰਕੇ ਤੁਹਾਨੂੰ ਦਵਾਂਗੇ।
ਆਹ ਦੇਖੋ ਜੀ, ਸਾਡੀ ਸਟਿਚਿੰਗ ਬੜੀ ਸੋਹਣੀ ਆ। ਚਾਹੇ ਤੁਸੀਂ ਦੇਖੋ ਪੌਕਟਾਂ 2 ਲਵਾ ਲਓ, 4 ਲਵਾ ਲਓ, 3 ਲਵਾ ਲਓ। ਆਹ ਦੇਖੋ ਸਾਡਾ ਕੱਪੜਾ ਵੀ ਵਧੀਆ ਆ, ਹੈਗਾ ਸਸਤਾ। ਸਾਡੀ ਟੇਲਰਿੰਗ ਵੀ ਵਧੀਆ ਹੈਗੀ ਸਸਤੀ, ਉੱਪਰ ਵੀ ਵਧੀਆ। ਜਿਹੜਾ ਅਸੀਂ ਅੰਦਰ ਵੀ ਮਟੀਰੀਅਲ ਲਾਉਂਦੇ ਆ ਨਾ, ਇਹ ਵੀ ਬੜਾ ਸੋਹਣਾ ਚੀਜ਼ ਯੂਜ਼ ਕਰਦੇ ਆ। ਇਦਾਂ ਨਹੀਂ ਬਈ ਉੱਪਰੋਂ ਵੀ ਤੁਹਾਨੂੰ ਦੇਤਾ ਵਧੀਆ, ਅੰਦਰ ਮਾੜਾ ਮਾਲ ਲਾ ਦਈਏ। ਮਤਲਬ ਹਰ ਪੱਖੋਂ ਖਾਸ ਧਿਆਨ ਰੱਖਿਆ ਜਾਂਦਾ। ਆਹ ਵੀ ਤੁਸੀਂ ਚੈੱਕ ਕਰ ਲਓ। ਮਤਲਬ ਟੇਲਰਿੰਗ ਦੇ ਵਿੱਚ ਵੀ ਅਸੀਂ ਨੰਬਰ 1 ਹੈਗੇ ਆ। ਚਾਹੇ ਤੁਸੀਂ ਬਲੇਜ਼ਰ, ਬਾਸਕਟ, ਸ਼ੇਰਵਾਨੀਆਂ ਜੋ ਮਰਜ਼ੀ ਬਣਾ ਲਓ। ਆਹ ਸ਼ਰਟਾਂ ਚੈੱਕ ਕਰ ਲਓ। ਆਹ ਦੇਖੋ ਪ੍ਰਿੰਟ ਦੇ ਵਿੱਚ ਸ਼ਰਟਾਂ ਸਾਡੇ ਕੋਲ ਕਾਫੀ ਆ, ਡੱਬੀਆਂ ਵਾਲੀਆਂ ਹੈਗੀਆਂ, ਲਾਈਨਿੰਗ ਵਾਲੀਆਂ ਹੈਗੀਆਂ। ਤੁਸੀਂ ਬੈਂਕ 'ਚ ਕੰਮ ਕਰਦੇ ਹੋ, ਕਿਸੇ ਆਫਿਸ 'ਚ ਕੰਮ ਕਰਦੇ ਹੋ, ਡੇਲੀ ਸ਼ਰਟ ਪਾਉਣੀ ਆ, ਆ ਕੇ ਲੈ ਜਾਓ। ਆਹ ਲਾਈਨਾਂ 'ਚ ਦੇਖੋ ਕਿੰਨੀ ਸੋਹਣੀ ਸੋਹਣੀ ਵੈਰਾਈਟੀ ਆ। ਮਤਲਬ 300-350 ਤੋਂ ਸਾਡੇ ਕੋਲ ਸ਼ਰਟ ਸ਼ੁਰੂ ਆ, ਉਦੋਂ ਉੱਪਰਲੀ ਰੇਂਜ ਜਿੱਦਾਂ ਦੀ ਤੁਸੀਂ ਲੈਣੀ ਆ ਲੈ ਕੇ ਜਾ ਸਕਦੇ ਆ। ਲਓ ਜੀ, ਸਾਡੇ ਸੋਹਣੇ ਉੱਚੇ ਲੰਮੇ ਸ਼ੈਲ ਛਬੀਲੇ ਸਰਦਾਰ ਭਰਾਵਾਂ ਲਈ ਵੀ ਦੇਖੋ ਖੁਸ਼ਖਬਰੀ। ਪੂਰੇ ਵਰਲਡ ਦਾ ਸਭ ਤੋਂ ਵੱਡਾ ਬ੍ਰਾਂਡ ਆ ਪੱਗਾਂ ਦਾ, Matu Shree Dastar, ਅਸਲ ਰੰਗ ਸਰਦਾਰੀ ਦੇ। ਸਾਡੇ ਕੋਲ ਪੱਗਾਂ ਦੇ ਵਿੱਚ 550 ਤੋਂ ਵੱਧ ਰੰਗ ਆ। ਰੰਗ ਫੇਟ ਹੋ ਜਾਵੇ, ਡੱਬ ਪੈ ਜਾਵੇ, ਝਿੜਕ ਆ ਜਾਵੇ, 3 ਮਹੀਨੇ ਦੇ ਅੰਦਰ ਤੁਸੀਂ ਬਦਲ ਕੇ ਲੈ ਜਾਓ। ਰੂਬੀਆ ਲੈ ਜਾਓ, ਫੁੱਲਵੇ ਲੈ ਜਾਓ, ਜਿਹੜਾ ਮਰਜ਼ੀ ਲੈ ਜਾਓ। ਸੋਹਣੇ ਸੋਹਣੇ ਰੰਗ ਆ, ਜਿੱਦਾਂ ਦੀ ਵੀ ਤੁਹਾਨੂੰ ਚੁਆਇਸ ਹੈਗੀ ਆ ਉਹ ਦੇ ਦੇਣੀ ਆ। ਭਾਈ ਲਾਈਨਿੰਗ ਦਾ ਕੱਪੜਾ ਕਿੱਥੋਂ ਸ਼ੁਰੂ ਹੁੰਦਾ?
ਭਾਜੀ ਪੱਗਾਂ ਦੇ ਤੁਸੀਂ ਰੰਗ ਦੇ ਉੱਤੇ ਲਾਈਨਿੰਗ ਵੀ ਅਸੀਂ ਬਾਜ਼ਾਰ ਨਾਲੋਂ ਸਸਤੀ ਤੇ ਵਧੀਆ ਦਵਾਂਗੇ। ਲਾਈਨਿੰਗ ਤੁਹਾਨੂੰ ਦਵਾਂਗੇ 40 ਰੁਪਏ ਮੀਟਰ ਵਧੀਆ, ਕਿਉਂਕਿ ਤੁਹਾਡੇ ਸੂਟ ਹੁੰਦੇ ਨੇ ਵਧੀਆ, ਇਸ ਕਰਕੇ ਲਾਈਨਿੰਗ ਵੀ ਤੁਹਾਨੂੰ, ਇਸ ਕਰਕੇ ਲਾਈਨਿੰਗ ਦਾ ਬਹੁਤ ਰੇਟ ਅਸੀਂ ਘੱਟ ਰੱਖੇ, 40 ਰੁਪਏ ਲਾਈਨਿੰਗ, 40 ਰੁਪਏ ਮਾਤੋ ਸ਼੍ਰੀ ਲਾਈਨਿੰਗ ਦੇ ਵਿੱਚ ਵੀ ਤੁਹਾਨੂੰ 500 ਤੋਂ ਵੱਧ ਰੰਗ ਮਿਲ ਜਾਣਗੇ।
ਸੋ ਆਜੋ ਜੀ, ਬਹੁਤ ਸਾਰੇ ਫਾਇਦੇ ਆ, ਵੱਡੀਆਂ ਆਫਰਾਂ, ਰੇਟ ਨਿੱਕੇ ਨਿੱਕੇ ਆ, 5 ਦਿਨ ਤੁਹਾਡੇ ਫਾਇਦੇ ਹੋਣੇ ਆ। ਆਜੋ, ਬਹੁਤ ਸਾਰੇ ਤੁਹਾਨੂੰ ਆਪਾਂ ਜਿਹੜੇ ਕਿ ਫਾਇਦੇ ਕਰਕੇ ਭੇਜਾਂਗੇ। ਸੂਟ ਸਾਡੇ ਕੋਲ ਸ਼ਰਾਰੇ, ਗਰਾਰੇ, ਗਾਊਨ, ਡਰੈਸਾਂ, ਲਹਿੰਗੇ, ਸਾਰੀ ਵੈਰਾਈਟੀ ਇੱਕੋ ਛੱਤ ਹੇਠਾਂ ਮਿਲ ਜਾਂਦੀ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Qadian.